ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਸਾਡੇ ਪਹਿਲੇ ਗੁਰੂ ਪਾਸ਼ਾ ਜੀ ਬਾਰੇ ਉਹਨਾਂ ਦੇ ਅਤੇ ਕਲਯੁਗ ਜਦੋਂ ਉਹਨਾਂ ਨੂੰ ਮਿਲਿਆ ਤੇ ਕੀ ਹੋਇਆ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ ਮੈਂ ਤੁਹਾਡੇ ਇੱਕ ਬੇਨਤੀ ਕਰੂੰਗਾ ਕਿ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਤੇਜ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਅਪਾਰ ਕਿਰਪਾਵਾਂ ਆਪਣੇ ਘਰ ਵਿੱਚ ਪਾਓ ਤੇ ਸਾਧ ਸੰਗਤ ਜੀ ਇੱਕ ਵਾਰ ਗੁਰੂ ਜੀ ਕਿਸੇ ਇੱਕ ਥਾਂ ਤੇ ਬੈਠੇ ਹੋਏ ਸਨ ਉਹਨਾਂ ਨੇ ਇੱਕਦਮ ਦੇਖਿਆ ਕਿ ਆਸਮਾਨ ਦੇ ਵਿੱਚ ਘੋਰ ਹਨੇਰੀ ਚੱਲ ਰਹੀ ਸੀ ਜਿਸ ਨਾਲ ਬਹੁਤ ਮਿੱਟੀ ਕੱਟਾ ਤੇ ਰੋੜਾ ਕੰਕਰ ਸਾਰੇ ਆਕਾਸ਼ ਦੇ ਅੰਤਗੁਬਾਰੇ ਵਿੱਚ ਫੈਲ ਗਏ ਸਨ ਮਰਦਾਨਾ ਮੂੰਹ ਤੇ ਕੱਪੜਾ ਲੈ ਕੇ ਜ਼ਮੀਨ ਤੇ ਲੇਟ ਗਿਆ ਤੇ ਉੱਚੀ ਉੱਚੀ ਗੁਰੂ ਸਾਹਿਬਾਨ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ ਅਪਾ ਬਹੁਤ ਬੁਰੀ ਥਾਂ ਫਸ ਗਏ ਆ ਇੱਥੇ ਤਾਂ ਜੇ ਮਰ ਵੀ ਗਿਆ ਤੇ ਕਫਨ ਤੇ ਕਬਰ ਦੋਨੋਂ ਨਸੀਬ ਮੈਨੂੰ ਨਹੀਂ ਹੋਣਗੇ ਤੁਹਾਡੇ ਨਾਲ ਅਨੇਕਾਂ ਹੀ ਮੈਂ ਬੜੇ ਦੁੱਖ ਪਾਏ ਗੁਰੂ ਜੀ ਨੇ ਹੱਸ ਕੇ ਕਿਹਾ ਮਰਦਾਨੇ ਡਰਦਾ ਕਿਉਂ ਹੈ ਤੇਰੇ ਨੇੜੇ ਕੋਈ ਵੀ ਨਹੀਂ ਲੱਗ ਪਾਵੇਗਾ ਇਤਨੇ ਨੂੰ ਇੱਕ ਭਿਆਨਕ ਸੂਰਤ ਦਾ ਦੈਤ ਜਿਸ ਦਾ ਸਿਰ ਆਕਾਸ਼ ਤੇ ਤੇ ਪੈਰ ਪਤਾਲ ਵਿੱਚ ਸਨ ਖੂਵੰਗ ਢੂੰਗੀਆਂ ਨਸਾਂ ਤੇ ਲੰਮੇ ਲੰਮੇ ਦੰਦ ਤੇ ਸਾਹਮਣੇ ਆ ਗਿਆ ਮਰਦਾਨਾ ਉਸ ਨੂੰ ਦੇਖ ਕੇ ਡਰ ਗਿਆ ਮਰਦਾਨਾ ਕਹਿੰਦਾ ਗੁਰੂ ਸਾਹਿਬ ਇਹ ਕੀ ਚੀਜ਼ ਹੈ ਇਹ ਇਹ ਮੈਨੂੰ ਮਾਰ ਦੇਵੇਗਾ ਮਰਦਾਨਾ ਉਸ ਨੂੰ ਵੇਖ ਕੇ ਬਹੁਤ ਭੈਪਿਤ ਹੋ ਗਿਆ ਕਹਿਣ ਲੱਗਾ ਮਹਾਰਾਜ ਅੰਧੇਰੀ ਤੋਂ ਤਾਂ ਬਚ ਜਾਣਾ ਸੀ ਪਰ ਹੁਣ ਇਸ ਬਲਾ ਤੋਂ ਕਿੱਦਾਂ ਬਚੂਗਾ ਤੇ ਗੁਰੂ ਜੀ ਨੇ ਕਿਹਾ ਮਰਦਾਨੇ ਇਹ ਤੇਰੇ ਨੇੜੇ ਵੀ ਨਹੀਂ ਆ ਪਵੇਗਾ ਤੂੰ ਭੈ ਨਾ ਕਰ ਵਾਹਿਗੁਰੂ ਦਾ ਸਿਮਰਨ ਕਰ ਜਦੋਂ ਮਰਦਾਨਾ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ ਤੇ ਕਲਯੁਗ ਨੇ ਆਪਣਾ ਰੂਪ ਬਦਲ ਲਿਆ ਇਸ ਵਾਰ ਉਹ ਅਗਨੀ ਦੇ ਰੂਪ ਵਿੱਚ ਆਪਣਾ ਰੂਪ ਬਦਲ ਗਿਆ ਉਸਦੇ ਸਾਰੇ ਸਰੀਰ ਵਿੱਚੋਂ ਬਹੁਤ ਸਾਰਾ ਧੂਆ ਨਿਕਲਣ ਲੱਗਾ ਫਿਰ ਅਗਨੀ ਦਾ ਭੇਖ ਦੇਖ ਕੇ ਮਰਦਾਨਾ ਹੋਲ ਡਰ ਗਿਆ ਫਿਰ ਕਲਯੂਗ ਨੇ ਜਦੋਂ ਦੇਖਿਆ ਕਿ ਇਹ ਤਾਂ ਮੈ ਤੋਂ ਡਰ ਹੀ ਨਹੀਂ ਰੇ ਫਿਰ ਅਗਨੀ ਦੇ ਭੇਖ ਤਿਆਗ ਕੇ ਉਹ ਭਿਆਨਕ ਰੂਪ ਧਾਰ ਲੈਂਦਾ ਪਰ ਗੁਰੂ ਜੀ ਅਡੋਲ ਬੈਠਦੇ ਦੇਖਦੇ ਰਹੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਤਦ ਉਸਨੇ ਨਿਸ਼ਚੈ ਕੀਤਾ ਕਿ ਇਹ ਕੋਈ ਆਮ ਇਨਸਾਨ ਜਾਂ ਕੋਈ ਆਮ ਬੰਦਾ ਨਹੀਂ ਇਹ ਰਬ ਰੂਪੀ ਅਵਤਾਰ ਹੈ ਇਸ ਕਰਕੇ ਉਹ ਫਿਰ ਮਨੁੱਖ ਦਾ ਰੂਪ ਧਾਰ ਕੇ ਇੱਕ ਹੱਥ ਵਿੱਚ ਜੀਭ ਅਤੇ ਇੱਕ ਹੱਥ ਵਿੱਚ ਇੰਦਰੀ ਫੜ ਕੇ ਗੁਰੂ ਜੀ ਦੇ ਪਾਸ ਆ ਗਿਆ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਮਰਦਾਨਿਆਂ ਉਠ ਤਮਾਸ਼ਾ ਵੇਖ ਕਲਯੁਗ ਨੇ ਚਰਨ ਵੰਦਨਾ ਕਰਕੇ ਕਿਹਾ ਮਹਾਰਾਜ ਜਿਹੜੀ ਭੁੱਲ ਮੈਂ ਕੀਤੀ ਹੈ ਉਹ ਬਖਸ਼ ਦਿਓ ਮੈਂ ਤੁਹਾਡੀ ਮਹਿਮਾ ਹੀ ਵੇਖਣਾ ਚਾਹੁੰਦਾ ਸੀ ਇਸ ਯੁੱਗ ਵਿੱਚ ਮੈਂ ਤੇ ਮੇਰੀ ਸਰਦਾਰੀ ਚੱਲਦੀ ਹੈ ਮੈਂ ਉਹ ਪੇਕ ਕਰਕੇ ਤੁਹਾਨੂੰ ਵਿਖਾਇਆ ਹੈ ਜੋ ਮੇਰੇ ਸਮੇਂ ਵਿੱਚ ਮਨੁੱਖਾਂ ਦੇ ਕਰਨੇ ਹਨ ਪੁਰਸ਼ ਸਭ ਗੁਨਾ ਦਾ ਤਿਆਗ ਕਰਕੇ ਇਹਨਾਂ ਦੋ ਜੀਪ ਤੇਂਦਰੀ ਦੇ ਅਧੀਨ ਚੱਲਣ ਲੱਗੇ ਜੀਪ ਦੇ ਰਸ ਇੰਦਰੀ ਦੇ ਭੋਗ ਦਾ ਹੀ ਵਰਤਨ ਵਰਤੇਗਾ ਗੁਰੂ ਜੀ ਨੇ ਪੁੱਛਿਆ ਤੇਰਾ ਨਾਮ ਕੀ ਹੈ ਸਾਡੇ ਪਾਸ ਕਿਉਂ ਆਇਆ ਉਸਨੇ ਕਿਹਾ ਮਹਾਰਾਜ ਗੁਰੂ ਜੀ ਮੇਰਾ ਨਾਮ ਕਲਯੁਗ ਹੈ ਮੈਂ ਤੁਹਾਨੂੰ ਮੱਥਾ ਟੇਕ ਕੇ ਤੇ ਤੁਹਾਡੇ ਦਰਸ਼ਨ ਕਰਨ ਆਇਆ ਸੀ ਤੁਹਾਨੂੰ ਪਰਖਣ ਵਾਸਤੇ ਆਇਆ ਸੀ ਕਿ ਮੈਂ ਸਾਰੇ ਵੱਲ ਛਲ ਕੀਤੇ ਹਨ ਗੁਰੂ ਜੀ ਨੇ ਕਿਹਾ ਤੇਰੇ ਲੱਛਣ ਕੀ ਹਨ ਤੇਰੇ ਨਾਲ ਸੈਨਾ ਕਿਹੜੀ ਹੈ ਜਿਸ ਨਾਲ ਤੂੰ ਰਾਜ ਕਰੇਂਗਾ ਇਸ ਯੁੱਗ ਵਿੱਚ ਕਲਯੁਗ ਤੋਂ ਲੋਕੀ ਕਿਉਂ ਡਰਨਗੇ ਕਲਯੁਗ ਨੇ ਕਿਹਾ ਮਹਾਰਾਜ ਮੇਰੇ ਰਾਜ ਵਿੱਚ ਝੂਠ ਸ਼ਰਮ ਇਹ ਸਭ ਚੱਲੇਗਾ ਮੇਰੇ ਸਮੇ ਵਿੱਚ ਝੂਠੇ ਸੂਰਮੇ ਸਭ ਤੋਂ ਅੱਗੇ ਚੰਡਾਲੇ ਕੇ ਤੋਰਦੇ ਰਹਿਣਗੇ ਮੋਹ ਸਾਰਿਆਂ ਦਾ ਰਾਜਾ ਹੋਵੇਗਾ ਸੈਨਾਪਤੀ ਹਿੰਸਕ ਹੋਵੇਗਾ ਕਾਮ ਕ੍ਰੋਧ ਤੇ ਲੋਭ ਮੋਹ ਕਾਰ ਇਹ ਮੇਰੇ ਹੱਥੀ ਦੇ ਸਵਾਰ ਸੂਰਮੇ ਰਹਿਣਗੇ ਈਰਖਾ ਨਿੰਦਿਆ ਚੁਗਲੀ ਮਾਰ-ਟਾੜ ਅਤੇ ਤ੍ਰਿਸ਼ਨਾ ਇਹ ਸਭ ਰੱਥਾਂ ਦੇ ਅਸਵਾਦ ਹਨਗੇ ਆਲਸ ਦੁਆ ਸ਼ਰਾਬ ਆਦੀ ਹੋਰ ਖੋਟੇ ਕਰਮ ਮੇਰੇ ਘੋੜੇ ਦੇ ਅਸਵਾਰ ਰਹਿਣਗੇ। ਮਮਤਾ ਅਤੇ ਵਿਸ਼ਿਆਦੀ ਆਸ ਤੇ ਚੋਰੀ ਇਹ ਮੇਰੀ ਪੈਦਲ ਫੌਜ ਹੋਵੇਗੀ। ਇਹ ਇਸ ਸੈਨਾ ਕੇ ਕੋਈ ਵੀ ਯੋਧਾ ਠਹਿਰ ਨਹੀਂ ਪਾਵੇਗਾ। ਮੈਂ ਜਿੱਧਰ ਵੀ ਧਾਵਾ ਕਰਦਾ ਮੇਰੀ ਜਿੱਤ ਹੀ ਜਿੱਤ ਹੁੰਦੀ ਹੈ। ਮੇਰੇ ਪਖੰਡੀ ਜੋਤੇ ਤੇ ਕਰੋਧ ਨਾਲ ਦਿਗ ਵਿਜੇ ਕੀਤੀ ਹੋਈ ਹੈ। ਇਸ ਪ੍ਰਕਾਰ ਦੀ ਸਿਕੰਦਰੀ ਸਰਦਾਰੀ ਇਹ ਕ੍ਰਿਯੁਗ ਦੀ ਵਾਰਤਾ ਸੁਣ ਕੇ ਗੁਰੂ ਜੀ ਨੇ ਭਜਨ ਕੀਤਾ ਗੁਰੂ ਜੀ ਨੇ ਬੋਲਿਆ ਜੋ ਸਰਦਾਰ ਹੋਵੇਗਾ ਉਸ ਨੂੰ ਹੀ ਦੁੱਖ ਠਾਉਣੇ ਪੈਂਦੇ ਨੇ ਨੌਕਰ ਨੂੰ ਕੋਈ ਤਰ ਭੈ ਨਹੀਂ ਰਹੇਗਾ ਸੋ ਉਹ ਜਲ ਸਰਦਾਰ ਨੂੰ ਫੜਿਆ ਜਾ ਜਾਵੇਗਾ ਉਸ ਦੀ ਮੌਤ ਨੌਕਰ ਹੱਤੋਂ ਹੀ ਹੋਵੇਗੀ ਇਸ ਸਮੇਂ ਜੇ ਤੂੰ ਜਗਤ ਦਾ ਰਾਜਾ ਬਣਿਆ ਤਾਂ ਅਸੀਂ ਕਰਤਾਰ ਦੇ ਨੌਕਰ ਆ ਜਿਸ ਸਮੇਂ ਤੇਰੇ ਕੋ ਲੇਖਾ ਲਿਆ ਜਾਵੇਗਾ ਤਾਂ ਤੂੰ ਸਾਡੇ ਵਾਸ ਹੀ ਭਵੇਂਗਾ ਕਲਯੁਗ ਨੇ ਬੇਨਤੀ ਕੀਤੀ ਮਹਾਰਾਜ ਇਸ ਵਾਸਤੇ ਹੀ ਮੈਂ ਤੁਹਾਡੇ ਪਾਸ ਆਇਆ ਹਾਂ ਤੁਹਾਡੇ ਦਿੱਤਾ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਹੈ ਮੈਂ ਤੁਹਾਨੂੰ ਮੋਤੀਆਂ ਨਾਲ ਜੜ ਹੋਏ ਸੋਨੇ ਦੇ ਮੰਦਰ ਭੇਟ ਕਰਦਾ ਹਾਂ ਤੁਸੀਂ ਉਹਨਾਂ ਵਿੱਚ ਚੱਲ ਕੇ ਨਿਵਾਸ ਕਰੋ ਮੰਦਰਾ ਵਿੱਚ ਚੰਦਨ ਦਾ ਲੇਪ ਅਤੇ ਕਸਤੂਰੀ ਦਾ ਛਿੜਕਾਓ ਕਰ ਦਵਾਂਗਾ ਜਿੱਥੇ ਬੈਠਣ ਨਾਲ ਮਨ ਨੂੰ ਖੁਸ਼ੀਆਂ ਤੇ ਖੇੜੇ ਆ ਜਾਣਗੇ ਤਾਂ ਗੁਰੂ ਜੀ ਨੇ ਉਚਾਰਿਆ ਹੈ ਕਲਯੁਗ ਇਨਾਂ ਤੇਰੇ ਹੀਰੇ ਰਤਨ ਜਿਹੜੇ ਮੰਦਰਾ ਨੂੰ ਜੋ ਚੰਦਨਾ ਦੀ ਨਾਲ ਲਿਪੇ ਹੋਏ ਨੇ ਉਹਨਾਂ ਵਿੱਚ ਬੈਠ ਕੇ ਮਤਾ ਮਨ ਖੁਸ਼ੀਆਂ ਵਿੱਚ ਪਾ ਕੇ ਪਰਮਾਤਮਾ ਦਾ ਨਾਮ ਹੀ ਭੁੱਲ ਜਾਵਾਂਗਾ ਜਿਸ ਨਾਮ ਤੋਂ ਬਿਨਾ ਜੀਵ ਸੜ ਕੇ ਸੁਆਹ ਹੋ ਜਾਂਦਾ ਹੈ ਮੈਂ ਆਪਣੇ ਨਿਰੰਕਾਰ ਗੁਰੂ ਨੂੰ ਪੁੱਛ ਕੇ ਵੇਖ ਲਿਆ ਕਿ ਉਸ ਤੋਂ ਬਿਨਾ ਹੋਰ ਕੋਈ ਥਾ ਨਹੀਂ ਜਿੱਥੇ ਜੀਵ ਨੂੰ ਆਤਮਾ ਸੁੱਖ ਦਾ ਨਿਵਾਸ ਮਿਲੇ ਫਿਰ ਕਲਯੁਗ ਨੇ ਕਿਹਾ ਜੇ ਤੁਸੀਂ ਇਹ ਹੀ ਭੇਟ ਨਹੀਂ ਲੈਣੀ ਤਾਂ ਸੁੰਦਰ ਇਸਤਰੀਆਂ ਅਤੇ ਹੀਰੇ ਚੋਹਰਾ ਨਾਲ ਜੜੇ ਹੋਏ ਪਲੰਗ ਲੈ ਲਵੋ ਆਨੰਦ ਮਾਣੋ ਗੁਰੂ ਜੀ ਨੇ ਕਿਹਾ हे ਕਲਯੁਗ हे ਕਲਯੁਗ ਸਾਰੀ ਧਰਤੀ ਜੇਕਰ ਹੀਰੇ ਲਾਲਾ ਨਾਲ ਜੜੀ ਜਾਵੇ ਸੁੰਦਰ ਇਸਤਰੀਆਂ ਨਾਲ ਰੰਗਾ ਰੰਗ ਦਾ ਫਲਾਓ ਹੋਵੇ ਤੇ ਤੂੰ ਸੋਚਦਾ ਹੈ ਕਿ ਮਨ ਨੂੰ ਮੋਹਨ ਤਾਂ ਉਹਨਾਂ ਨੂੰ ਵੇਖ ਕੇ ਮਤਾ ਮਨ ਭੁੱਲ ਜਾਵਾਂਗਾ ਤੇ ਪਰਮਾਤਮਾ ਦਾ ਨਾਮ ਵਿਸਰ ਜਾਵੇ ਇਸ ਕਰਕੇ ਸਾਨੂੰ ਤੇਰੀ ਕੋਈ ਭੇਟ ਪਰਵਾਨ ਨਹੀਂ ਹੈ ਫਿਰ ਕਲਿਯੁਗ ਨੇ ਕਿਹਾ ਜੇ ਇਹ ਨਹੀਂ ਤੋ ਨੌ ਨਿਧੀਆਂ ਤੇ 18 ਸਿੱਧੀਆਂ ਹੀ ਪਰਵਾਨ ਕਰ ਲਵੋ ਫਿਰ ਗੁਰੂ ਜੀ ਨੇ ਕਿਹਾ اے ਕਲਿਯੁਗ ਜੇਕਰ ਸਿੱਧ ਹੋ ਕੇ ਨਿਧੀਆਂ ਸਿੱਧੀਆਂ ਵਸਕਾਰ ਕਰ ਲਾਵਾਂ ਲੋਕਾਂ ਨੂੰ ਧੋਖੇ ਦੇ ਕੇ ਆਪਣੀਆਂ ਵਡਿਆਈਆਂ ਕਰਵਾਵਾਂ ਕਦੀ ਪ੍ਰਗਟ ਹੋ ਕੇ ਬੈਠ ਜਾਵਾਂ ਇਹ ਨਾ ਗੱਲਾਂ ਵਿੱਚ ਪੈ ਕੇ ਕਿਤੇ ਮੈਨੂੰ ਪਰਮਾਤਮਾ ਦਾ ਨਾਮ ਨਾ ਭੁੱਲ ਜਾਵੇ ਇਸ ਕਰਕੇ ਮੈਨੂੰ ਤੇਰੀ ਇਹੇ ਭੇਟ ਵੀ ਪਰਵਾਹ ਨਹੀਂ ਫਿਰ ਕਲਯੁਗ ਨੇ ਕਿਹਾ ਇਹੇ ਨਹੀਂ ਤਾਂ ਰਾਜਾ ਬਣ ਕੇ ਰਾਜ ਕਰੋ ਤਦ ਗੁਰੂ ਜੀ ਨੇ ਕਿਹਾ ਜੇਕਰ ਮੈਂ ਰਾਜਾ ਹੋ ਕੇ ਤਖਤ ਉਤੇ ਬੈਠ ਕੇ ਫੌਜ ਰੱਖਦਾ ਵਾਂ ਪ੍ਰਜਾ ਉਤੇ ਹੁਕਮ ਚਲਾਵਾਂ ਇਹ ਸਭ ਬੇਅਰਥ ਹੀ ਹੈ ਕਿਉਂਕਿ ਇਹ ਨਾ ਐਸਾ ਵਿੱਚ ਪੈ ਕੇ ਮਤਾ ਮੈਂ ਕਿਤੇ ਪਰਮਾਤਮਾ ਦਾ ਨਾਮ ਨਾ ਭੁੱਲ ਜਾਵਾਂ ਸੋ ਇਹਨਾਂ ਨੂੰ ਮੈਨੂੰ ਇਹ ਵੀ ਪਰਮਾਨੇ ਤਦ ਕਾਲ ਯੁਗ ਨੇ ਕਿਹਾ ਮਹਾਰਾਜ ਕਿ ਤੁਸੀਂ ਮੇਰੇ ਪੈਰੇ ਵਿੱਚ ਜੀਵਾਂ ਨੂੰ ਤਾਰਨ ਵਾਸਤੇ ਅਵਤਾਰ ਧਾਰਿਆ ਹੈ ਮੈਂ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ ਮੇਰੇ ਮਿਲਨ નિਸਫਲ ਕਿਉਂ ਕਰਦੇ ਹੋ ਤੁਸੀਂ ਮੇਰੀ ਕੋਈ ਭੇਟ ਪ੍ਰਵਾਨ ਨਹੀਂ ਕੀਤੀ ਜੇ ਤੁਸੀਂ ਮੇਰੀ ਭੇਟ ਲੈ ਲਹੋਗੇ ਮੈਂ ਆਪਣੇ ਧੰਨ ਭਾਗ ਸਮਝਾਂਗਾ ਤੇ ਕਲਯੁਗ ਦੇ ਆਸੇ ਦੀਨ ਬਚਨ ਸੁਣ ਕੇ ਗੁਰੂ ਜੀ ਨੇ ਕਿਹਾ ਜੇ ਤੇਰੀ ਭੇਟ ਦੇਣ ਦੀ ਇੱਛਾ ਹੋਵੇ ਤਾਂ ਸਾਨੂੰ ਇਹ ਭੇਟ ਦੇ ਦੇ ਕਿ ਜਿਹੜਾ ਸਾਡਾ ਪ੍ਰੇਮੀ ਸਰਦਾਵਾ ਸਰਦਾਵਾਨ ਸਿਖਾਂ ਉਹਨਾਂ ਉੱਤੇ ਤੇਰੀ ਸੈਨਾ ਤਾਵਾ ਨਾ ਬੋਲੇ ਨਾਮਦਾਨ ਤੇ ਇਸ਼ਨਾਨ ਤੋਂ ਸਾਡੇ ਪ੍ਰੇਮੀਆਂ ਨੂੰ ਕਦੇ ਨਾ ਭੁੱਲਣਾ ਤੇਰੇ ਪ੍ਰਭਾਵ ਨਾਲ ਉਹਨਾਂ ਉੱਤੇ ਨਾ ਹੋਣ ਵਾਲੇ ਕੋਈ ਵੀ ਜ਼ੁਲਮ ਨਾ ਹੋਵੇ जिन्ना दे ਸਾਡੇ ਬਚਨਾ ਉੱਤੇ ਭਰੋਸਾ ਹੋਵੇ ਉਹਨਾਂ ਤੇ ਤੇਰੇ ਕਲਯੁਗ ਦੇ ਹਥਿਆਰ ਕੰਮ ਨਾ ਕਰਨ। ਕਲਯੁਗ ਨੇ ਹੱਥ ਜੋੜ ਕੇ ਗਿਆ ਮਹਾਰਾਜ ਮੈਂ ਤੁਹਾਡਾ ਹੁਕਮ ਨਹੀਂ ਮੋੜ ਸਕਦਾ ਪਰ ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰਿਆਂ ਦੀ ਬੁੱਧੀ ਉਲਟ ਉਲਟਾ ਦਵਾਂ ਜਿਸ ਕਰਕੇ ਖੋਟੇ ਕਰਮ ਚੋਰੀ ਯਾਰੀ ਨਿੰਦਾ ਝੂਠ ਚੁਗਲੀ ਆਦਿ ਕਰਨ ਗੁਣੀਆਂ ਦਾ ਨਿਰਦਾਸ ਮੂਰਖਾਂ ਨੂੰ ਰਾਜਿਆਂ ਪਾਸੇ ਬਿਠਾਉਣਾ ਵਲਦੇਗਾ ਇਨਹਕਰ ਮੋਨੀਆ ਜਾਤ ਪਾਤ ਬਣਾਉਣੀ ਜਾਤ ਸੱਤ ਦਾ ਨਾਮ ਨਾਰਹਿਣ ਦੇਣਾ ਊਚ ਨੀਚ ਨੂੰ ਬਰਾਬਰ ਕਰ ਦੇਣਾ ਮੇਰੇ ਰਾਜ ਵਿੱਚ ਸੰਨਿਆਸੀ ਤੇ ਤਿਆਗੀ ਤਾਂ ਇਕੱਠਾ ਕਰਨਗੇ ਗ੍ਰਸਤੀ ਭੁੱਲ ਕੇ ਭੁੱਖੇ ਗ੍ਰਸਤੀ ਭੁੱਖੇ ਮਰਨਗੇ ਪਰ ਹੁਣ ਜਿਵੇਂ ਆਪ ਹੁਕਮ ਕਰੋ ਮੈਂ ਉਹੀ ਕਰਾਂਗਾ ਉਸ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸਾਨ ਹੋ ਕੇ ਕਿਹਾ ਤੇਰੇ ਰਾਜ ਸਮੇਂ ਵਿੱਚ ਪਰਮਾਤਮਾ ਦਾ ਬਹੁਤ ਜਸ ਵਧੇਗਾ ਜਦੋਂ ਕਾਲਿ ਸਤਿਯੁਗ ਵਿੱਚ ਲੱਖਾਂ ਵਰਿਆਂ ਵਿੱਚ ਤ੍ਰੈਤਾ ਵਿੱਚ 10000 ਸਾਲਾਂ ਵਿੱਚ ਦਵਪਰ ਵਿੱਚ ਹਜ਼ਾਰਾਂ ਸਾਲ ਹੁੰਦੇ ਸੀ ਉਹ ਤੇਰੇ ਸਮੇਂ ਵਿੱਚ ਥੋੜੇ ਸਮੇਂ ਵਿੱਚ ਹੀ ਸਾਰੇ ਸੁੱਖ ਪਾ ਲੈਣਗੇ ਜਿਹੜੇ ਪ੍ਰੇਮ ਨਾਲ ਹਰੀ ਕੀਰਤਨ ਕਰਨਗੇ ਉਹ ਤਤਕਾਲ ਹੀ ਪਾਪ ਸਾਜ਼ਨ ਨੂੰ ਉਤਾਰ ਜਾਣਗੇ ਜੇ ਤੂੰ ਰਤਨ ਮਣੀਆਂ ਦੀ ਭੇਟਾ ਦੇਣੀ ਹੈ ਚਾਹੁੰਦਾ ਹੈ ਤਾਂ ਉਹ ਅਸੀਂ ਆਪਣੇ ਚੌਥੇ ਗੁਰੂ ਰੂਪ ਵਿੱਚ ਲਵਾਂਗੇ ਇਹੇ ਬਚਨ ਸੁਣ ਕੇ ਕਲਯੁਗ ਨੇ ਬਹੁਤ ਪਰਸਾਨ ਹੋ ਕੇ ਨਮਸਕਾਰ ਕੀਤੀ ਅਤੇ ਕਿਹਾ ਜਿਹੜੇ ਸਿੱਖ ਤੁਹਾਡਾ ਬਚਨ ਕਮਾਉਣਗੇ ਮੈਂ ਉਹਨਾਂ ਦੇ ਨੇੜੇ ਵੀ ਨਹੀਂ ਲੱਗਾਗਾ ਇਹੋ ਪਰੋਸਾ ਦੇ ਕੇ ਕਲਯੁਗ ਨਮਸਕਾਰ ਕਰਦਾ ਹੈ ਤੇ ਗੁਰੂ ਜੀ ਕੋ ਵਿਦਾ ਲੈਂਦਾ ਹੈ ਤੇ ਗੁਰਨਾਨਕ ਦੇਵ ਜੀ ਨੇ ਕਲਯੁਗ ਨੂੰ ਇਸ ਤਰ੍ਹਾਂ ਆਪਣੇ ਆਪ ਤੋਂ ਦੂਰ ਕੀਤਾ ਕਲਯੁਗ ਤੋਂ ਇੱਕ ਵਾਦਾ ਲਿਆ ਜੋ ਵੀ ਸਿੱਖ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਬਾਣੀ ਪੜ੍ਹੇਗਾ ਉਹਨੂੰ ਕੋਈ ਵੀ ਕਿਤੇ ਵੀ ਕੋਈ ਵੀ ਨੁਕਸਾਨ ਨਹੀਂ ਪਹੁੰਚਾਣ ਪਾਵੇਗਾ ਤੁਹਾਡਾ ਕਦੀ ਵੀ ਮਨ ਉਲਟਾ ਨਹੀਂ ਜਾਵੇਗਾ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਬਾਣੀ ਪੜ੍ਹ ਕੇ ਆਪਾਂ ਹਮੇਸ਼ਾ ਕਲਯੁਗ ਦੀ ਕੁਰੀਤਿਆਂ ਤੋਂ ਦੂਰ ਰਵਾਂਗੇ ਨਸ਼ਾ ਚੋਰੀ ਇਸਤਰੀ ਦੇ ਪਿੱਛੇ ਪੈਣਾ ਜਾਂ ਐਸਾ ਤੁਹਾਡੇ ਮਨ 'ਚ ਕਦੀ ਵੀ ਖਿਆਲ ਨਹੀਂ ਆਵੇਗਾ ਤੇ ਅੱਜ ਦੀ ਕਥਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕਥਾ ਸਮਾਪਤੀ ਤੋਂ ਪਹਿਲਾਂ ਮੈਂ ਤੁਹਾਡੇ ਚਲਣਾਗੇ ਅਰਦਾਸ ਕਰੂੰਗਾ ਜੇ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਗੁਰੂ ਨਾਨਕ ਦੇਵ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਕਮੈਂਟਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਕਿਰਪਾਵਾਂ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਥਾ ਵਿੱਚ ਰਹਿ ਗਏ ਹੋਗੇ ਤੇ ਇੱਕ ਵਾਰ ਫੇਰ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਸਾਡੇ ਪਹਿਲੇ ਗੁਰੂ ਪਾਸ਼ਾ ਜੀ ਬਾਰੇ ਉਹਨਾਂ ਦੇ ਅਤੇ ਕਲਯੁਗ ਜਦੋਂ ਉਹਨਾਂ ਨੂੰ ਮਿਲਿਆ ਤੇ ਕੀ ਹੋਇਆ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਥ ਸੰਗਤ ਜੀ ਮੈਂ ਤੁਹਾਡੇ ਇੱਕ ਬੇਨਤੀ ਕਰੂੰਗਾ ਕਿ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ ਕਮੈਂਟ ਤੇ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਤੇਜ ਜੀ ਲਿਖ ਕੇ ਉਹਨਾਂ ਦੀ ਅਪਾਰ ਅਪਾਰ ਕਿਰਪਾਵਾਂ ਆਪਣੇ ਘਰ ਵਿੱਚ ਪਾਓ ਤੇ ਸਾਧ ਸੰਗਤ ਜੀ ਇੱਕ ਵਾਰ ਗੁਰੂ ਜੀ ਕਿਸੇ ਇੱਕੋ ਥਾਂ ਤੇ ਬੈਠੇ ਹੋਏ ਸਨ ਉਹਨਾਂ ਨੇ ਇੱਕਦਮ ਦੇਖਿਆ ਕਿ ਆਸਮਾਨ ਦੇ ਵਿੱਚ ਘੋਰ ਹਨੇਰੀ ਚੱਲ ਰਹੀ ਸੀ ਜਿਸ ਨਾਲ ਬਹੁਤ ਮਿੱਟੀ, ਕੱਟਾ ਤੇ ਰੋੜਾ, ਕੰਕਰ ਸਾਰੇ ਆਕਾਸ਼ ਦੇ ਅੰਤਗੁਬਾਰੇ ਵਿੱਚ ਫੈਲ ਗਏ ਸਨ ਮਰਦਾਨਾ ਮੂੰਹ ਤੇ ਕੱਪੜਾ ਲੈ ਕੇ ਜ਼ਮੀਨ ਤੇ ਲੇਟ ਗਿਆ ਤੇ ਉੱਚੀ ਉੱਚੀ ਗੁਰੂ ਸਾਹਿਬਾਨ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ ਅੱਪਾ ਬਹੁਤ ਬੁਰੀ ਥਾਂ ਫਸ ਗਏ ਆ ਇੱਥੇ ਤਾਂ ਜੇ ਮਰ ਵੀ ਗਿਆ ਤੇ ਕਫਨ ਤੇ ਕਬਰ ਦੋਨੋਂ ਨਸੀਬ ਮਿਲੋਂ ਨਹੀਂ ਹੋਣਗੇ ਤੁਹਾਡੇ ਨਾਲ ਅਨੇਕਾਂ ਮੈਂ ਬੜੇ ਦੁੱਖ ਪਾਏ ਗੁਰੂ ਜੀ ਨੇ ਹੱਸ ਕੇ ਕਿਹਾ ਮਰਦਾਨੇ ਦਰਦਾ ਕਿਉਂ ਹੈ ਤੇਰੇ ਨੇੜੇ ਕੋਈ ਨਹੀਂ ਲੱਗ ਪਾਵੇਗਾ ਇਤਨੇ ਨੂੰ ਇੱਕ ਭਿਆਨਕ ਸੂਰਤ ਦਾ ਦੈਤ ਜਿਸ ਦਾ ਸਿਰ ਆਕਾਸ਼ 'ਚ ਸੀ ਤੇ ਪੈਰ ਪਤਾਲ ਵਿੱਚ ਸਨ ਉਵੰਗ ਡੂੰਗੀਆਂ ਨਸਾਂ ਤੇ ਲੰਮੇ ਲੰਮੇ ਦੰਦ ਤੇ ਸਾਹਮਣੇ ਆ ਗਿਆ ਮਰਦਾਨਾ ਉਸ ਨੂੰ ਦੇਖ ਕੇ ਡਰ ਗਿਆ ਮਰਦਾਨਾ ਕਹਿੰਦਾ ਗੁਰੂ ਸਾਹਿਬ ਇਹ ਕੀ ਚੀਜ਼ ਹੈ ਇਹ ਇਹ ਮੈਨੂੰ ਮਾਰ ਦੇਵੇਗਾ ਮਰਦਾਨਾ ਉਸ ਨੂੰ ਵੇਖ ਕੇ ਬਹੁਤ ਭੈਪਿਤ ਹੋ ਗਿਆ ਕਹਿਣ ਲੱਗਾ ਮਹਾਰਾਜ ਅੰधेਰੀ ਤੋਂ ਤਾਂ ਬਚ ਜਾਣਾ ਸੀ ਪਰ ਹੁਣ ਇਸ ਬਲਾ ਤੋਂ ਕਿੱਦਾਂ ਬਚੂੰਗਾ ਤੇ ਗੁਰੂ ਜੀ ਨੇ ਕਿਹਾ ਮਰਦਾਨੇ ਇਹ ਤੇਰੇ ਨੇੜੇ ਵੀ ਨਹੀਂ ਆ ਪਾਵੇਗਾ ਤੂੰ ਭੈ ਨਾ ਕਰ ਵਾਹਿਗੁਰੂ ਦਾ ਸਿਮਰਨ ਕਰ ਜਦੋਂ ਮਰਦਾਨਾ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ ਤੇ ਕਲਯੁਗ ਨੇ ਆਪਣਾ ਰੂਪ ਬਦਲ ਲਿਆ ਇਸ ਵਾਰ ਉਹ ਅਗਨੀ ਦੇ ਰੂਪ ਵਿੱਚ ਆਪਣਾ ਰੂਪ ਬਦਲ ਗਿਆ ਉਸ ਦੇ ਸਾਰੇ ਸਰੀਰ ਵਿੱਚੋਂ ਬਹੁਤ ਸਾਰਾ ਧੂਆ ਨਿਕਲਣ ਲੱਗਾ ਫਿਰ ਅਗਨੀ ਦਾ ਭੇਖ ਦੇਖ ਕੇ ਮਰਦਾਨਾ ਹੋਲ ਡਰ ਗਿਆ ਫਿਰ ਕਲਯੁਗ ਨੇ ਜਦੋਂ ਦੇਖਿਆ ਕਿ ਇਹ ਤਾਂ ਮੈਨੂੰ ਡਰ ਹੀ ਨਹੀਂ ਰਿਹਾ ਫਿਰ ਅਗਨੀ ਦੇ ਭੇਗ ਤਿਆਗ ਕੇ ਉਹ ਭਿਆਨਕ ਰੂਪ ਧਾਰ ਲੈਂਦਾ ਹੈ ਪਰ ਗੁਰੂ ਜੀ ਅਡੋਲ ਬੈਠਦੇ ਦੇਖਦੇ ਰਹੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਤਦ ਉਸਨੇ ਨਿਸ਼ਚੈ ਕੀਤਾ ਕਿ ਇਹ ਕੋਈ ਆਮ ਇਨਸਾਨ ਜਾਂ ਕੋਈ ਆਮ ਬੰਦਾ ਨਹੀਂ ਏ ਵ੍ਰਿਪਿਮ ਉਤਾਰ ਇਸ ਕਰਕੇ ਉਹ ਫਿਰ ਮਨੁੱਖ ਦਾ ਰੂਪ ਧਾਰ ਕੇ ਇੱਕ ਹੱਥ ਵਿੱਚ ਜੀਪ ਅਤੇ ਇੱਕ ਹੱਥ ਵਿੱਚ ਇੰਦਰੀ ਫੜ ਕੇ ਗੁਰੂ ਜੀ ਦੇ ਪਾਸ ਆ ਗਿਆ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਮਰਦਾਨਿਆਂ ਉਠ ਤਮਾਸ਼ਾ ਵੇਖ ਕਲਯੁਗ ਨੇ ਚਰਨ ਵੰਦਨਾ ਕਰਕੇ ਕਿਹਾ ਮਹਾਰਾਜ ਜੇੜੀਪੁਰ ਮੈਂ ਕੀਤੀ ਹੈ ਉਹ ਬਖਸ਼ ਦਿਓ ਮੈਂ ਤੁਹਾਡੀ ਮਹਿਮਾ ਹੀ ਦੇਖਣਾ ਚਾਹੁੰਦਾ ਸੀ ਇਸ ਯੁੱਗ ਵਿੱਚ ਮੈਂ ਤੇ ਮੇਰੀ ਸਰਦਾਰੀ ਚੱਲਦੀ ਹੈ ਮੈਂ ਉਹ ਭੇਖ ਕਰਕੇ ਤੁਹਾਨੂੰ ਵਿਖਾਇਆ ਹੈ ਜੋ ਮੇਰੇ ਸਮੇਂ ਵਿੱਚ ਮਨੁੱਖਾਂ ਦੇ ਕਰਨੇ ਹਨ ਪੁਰਸ਼ ਸਭ ਗੁਨਾ ਦਾ ਤਿਆਗ ਕਰਕੇ ਇਹਨਾਂ ਦੋ ਜੀਵ ਤੇ ਇੰਦਰੀ ਦੇ ਅਧੀਨ ਚੱਲਣਗੇ ਜੀਵ ਦੇ ਰਸ ਇੰਦਰੀ ਦੇ ਭੋਗ ਦਾ ਹੀ ਵਰਤਨ ਵਰਤੇਗਾ ਗੁਰੂ ਜੀ ਨੇ ਪੁੱਛਿਆ ਤੇਰਾ ਨਾਮ ਕੀ ਹੈ ਸਾਡੇ ਪਾਸ ਕਿਉਂ ਆਇਆ ਉਸਨੇ ਕਿਹਾ ਮਹਾਰਾਜ ਗੁਰੂ ਜੀ ਮੇਰਾ ਨਾਮ ਕਲਯੁਗ ਹੈ ਮੈਂ ਤੁਹਾਨੂੰ ਮੱਥਾ ਟੇਕ ਕੇ ਤੇ ਤੁਹਾਡੇ ਦਰਸ਼ਨ ਕਰਨ ਆਇਆ ਸੀ ਤੁਹਾਨੂੰ ਪਰਖਣ ਵਾਸਤੇ ਆਇਆ ਸੀ ਕਿ ਮੈਂ ਸਾਰੇ ਵੱਲ ਛਲ ਕੀਤੇ ਹਨ ਗੁਰੂ ਜੀ ਨੇ ਕਿਹਾ ਤੇਰੇ ਲੱਛਣ ਕੀ ਹਨ ਤੇਰੇ ਨਾਲ ਸੈਨਾ ਕਿਹੜੀ ਹੈ ਜਿਸ ਨਾਲ ਤੂੰ ਰਾਜ ਕਰੇਂਗਾ ਇਸ ਯੁੱਗ ਵਿੱਚ ਕਲਯੁਗ ਤੋਂ ਲੋਕੀ ਕਿਉਂ ਡਰਨਗੇ ਕਲਯੁਗ ਨੇ ਕਿਹਾ ਮਹਾਰਾਜ ਮੇਰੇ ਰਾਜ ਵਿੱਚ ਝੂਠ ਸ਼ਰਮ ਇਹ ਸਭ ਚੱਲੇਗਾ ਮੇਰੇ ਸਮੇਂ ਵਿੱਚ ਝੂਠੇ ਸੂਰਮੇ ਸਭ ਤੋਂ ਅੱਗੇ ਝੰਡਾ ਲੈ ਕੇ ਤੁਰਦੇ ਰਹਿਣਗੇ ਮੋਹ ਸਾਰਿਆਂ ਦਾ ਰਾਜਾ ਹੋਵੇਗਾ ਸੈਨਾਪਤੀ ਹਿੰਸਕ ਹੋਵੇਗਾ ਕਾਮ ਕ੍ਰੋਧ ਤੇ ਲੋਭ ਮੋਹ ਹੰਕਾਰ ਇਹ ਮੇਰੇ ਹੱਥ ਦੇ ਸਵਾਰ ਸੂਰਮੇ ਰਹਿਣਗੇ ਈਰਖਾ ਨਿੰਦਿਆ ਚੁਗਲੀ ਮਾਰ ਧਾੜ ਅਤੇ ਤ੍ਰਿਸ਼ਨਾ ਇਹ ਸਭ ਰੱਥਾਂ ਦੇ ਅਸਵਾਰ ਰਹਿਣਗੇ ਆਲਸ ਜੁਆ ਸ਼ਰਾਬ ਆਦਿ ਹੋਰ ਖੋਟੇ ਕਰਮ ਮੇਰੇ ਘੋੜੇ ਦੇ ਅਸਵਾਰ ਰਹਿਣਗੇ ਮਮਤਾ ਅਤੇ ਵਿਸ਼ਿਆਂ ਦੀ ਆਸ ਤੇ ਚੋਰੀ ਇਹ ਮੇਰੀ ਪੈਦਲ ਫੌਜ ਹੋਵੇਗੀ। ਇਹ ਇਸ ਸੈਨਾ ਕੇ ਕੋਈ ਵੀ ਯੋਧਾ ਢਹਿ ਨਹੀਂ ਪਾਵੇਗਾ। ਮੈਂ ਜਿੱਧਰ ਵੀ ਧਾਵਾ ਕਰਦਾ ਮੇਰੀ ਜਿੱਤ ਹੀ ਜਿੱਤ ਹੁੰਦੀ ਹੈ। ਮੇਰੇ ਪਖੰਡੀ ਯੋਧੇ ਤੇ ਕਰੋਧ ਨਾਲ ਦਿਗ ਵਿਜੇ ਕੀਤੀ ਹੋਈ ਹੈ। ਇਸ ਪ੍ਰਕਾਰ ਦੀ ਸਿਕੰਦਰੀ ਸਰਦਾਰੀ। ਇਹ ਕਾਯੁਤੀ ਵਾਰਤਾ ਸੁਣ ਕੇ ਗੁਰੂ ਜੀ ਨੇ ਬਜਨ ਕੀਤਾ। ਗੁਰੂ ਜੀ ਨੇ ਬੋਲਿਆ ਜੋ ਸਰਦਾਰ ਹੋਵੇਗਾ ਉਸ ਨੂੰ ਹੀ ਦੁੱਖ ਠਾਉਣੇ ਪੈਂਦੇ ਨੇ ਨੌਕਰ ਨੂੰ ਕੋਈ ਦਰ ਪੈ ਨਹੀਂ ਰਹੇਗਾ ਸਗੋ ਜਲ ਸਰਦਾਰ ਨੂੰ ਫੜਿਆ ਜਾ ਜਾਵੇਗਾ ਉਸ ਦੀ ਮੌਤ ਨੌਕਰ ਹੱਥੋਂ ਹੀ ਹੋਵੇਗੀ ਇਸ ਸਮੇਂ ਜੇ ਤੂੰ ਜਗਤ ਦਾ ਰਾਜਾ ਬਣਿਆ ਹੈ ਤਾਂ ਅਸੀਂ ਕਰਤਾਰ ਦੇ ਨੌਕਰ ਆ ਜਿਸ ਸਮੇਂ ਤੇਰੇ ਕੋ ਲੇਖਾ ਲਿਆ ਜਾਵੇਗਾ ਤਾਂ ਤੂੰ ਸਾਡੇ ਵਸ ਹੀ ਭਵੇਂਗਾ ਕਾਲਿਯੁਗ ਨੇ ਬੇਨਤੀ ਕੀਤੀ ਮਹਾਰਾਜ ਇਸ ਵਾਸਤੇ ਹੀ ਮੈਂ ਤੁਹਾਡੇ ਪਾਸ ਆਇਆ ਹਾਂ ਤੁਹਾਡੇ ਦਿੱਤਾ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਹੈ ਮੈਂ ਤੁਹਾਨੂੰ ਮੋਤੀਆਂ ਨਾਲ ਜੜ ਹੋਏ ਸੋਨੇ ਦੇ ਮੰਦਰ ਭੇਟ ਕਰਦਾ ਹਾਂ ਤੁਸੀਂ ਉਹਨਾਂ ਵਿੱਚ ਚੱਲ ਕੇ ਨਿਵਾਸ ਕਰੋ ਮੰਦਰਾ ਵਿੱਚ ਚੰਦਨ ਦਾ ਲੇਪ ਅਤੇ ਕਸਤੂਰੀ ਦਾ ਛਿੜਕਾਓ ਕਰ ਦਵਾਂਗਾ ਜਿੱਥੇ ਬੈਠਣ ਨਾਲ ਮਨ ਨੂੰ ਖੁਸ਼ੀਆਂ ਤੇ ਖੇੜੇ ਆ ਜਾਣਗੇ ਤਾਂ ਗੁਰੂ ਜੀ ਨੇ ਉਚਾਰਿਆ ਏ ਕਲਿਉ ਇਨਾ ਤੇਰੇ ਹੀਰੇ ਰਤਨ ਜਿਹੜੇ ਮੰਦਰਾਂ ਨੂੰ ਜੋ ਚੰਦਨ ਆਦੀ ਨਾਲ ਲਿਪੇ ਹੋਏ ਨੇ ਉਹਨਾਂ ਵਿੱਚ ਬੈਠ ਕੇ ਮਤਾ ਮਨ ਖੁਸ਼ੀਆਂ ਵਿੱਚ ਪੈ ਕੇ ਪਰਮਾਤਮਾ ਦਾ ਨਾਮ ਹੀ ਭੁੱਲ ਜਾਵਾਂਗਾ ਜਿਸ ਨਾਮ ਤੋਂ ਬਿਨਾਂ ਜੀਵ ਸੜ ਕੇ ਸੁਆਹ ਹੋ ਜਾਂਦਾ ਮੈਂ ਆਪਣੇ ਨਿਰੰਕਾਰ ਗੁਰੂ ਨੂੰ ਪੁੱਛ ਕੇ ਵੇਖ ਲਿਆ ਕਿ ਉਸ ਤੋਂ ਬਿਨਾ ਹੋਰ ਕੋਈ ਥਾ ਨਹੀਂ ਜਿੱਥੇ ਜੀਵ ਨੂੰ ਆਤਮਾ ਸੁਖ ਦਾ ਨਿਵਾਸ ਮਿਲੇ ਫਿਰ ਕਲਯੁਗ ਨੇ ਕਿਹਾ ਜੇ ਤੁਸੀਂ ਇਹ ਹੀ ਭੇਟ ਨਹੀਂ ਲੈਣੀ ਤਾਂ ਸੁੰਦਰ ਇਸਤਰੀਆਂ ਅਤੇ ਹੀਰੇ ਜਵਾਹਰਾ ਨਾਲ ਜੜੇ ਹੋਏ ਪਲੰਗ ਲੈ ਲਵੋ ਆਨੰਦ ਮਾਨੂ ਗੁਰੂ ਜੀ ਨੇ ਕਿਹਾ हे ਕਲਯੁਗ हे ਕਲਯੁਗ ਬਾਰੀ ਤੱਕ ਜੀਕੇ ਹੀਰੇ ਲਾਲਾ ਨਾਲ ਜੜੀ ਜਾਵੇ ਸੁੰਦਰ ਇਸਤਰੀਆਂ ਦਾ ਰੰਗਾ ਰੰਗ ਦਾ ਫਲਾਓ ਹੋਵੇ ਤੇ ਤੂੰ ਸੋਚਦਾ ਹੈ ਕਿ ਮਨ ਨੂੰ ਮੋਹਨ ਤਾਂ ਉਹਨਾਂ ਨੂੰ ਵੇਖ ਕੇ ਮਤਾਮਨਪੂਰ ਜਾਵਾਂਗਾ ਤੇ ਪਰਮਾਤਮਾ ਦਾ ਨਾਮ ਵੀ ਸਰ ਜਾਵੇ ਇਸ ਕਰਕੇ ਸਾਨੂੰ ਤੇਰੀ ਕੋਈ ਭੇਟ ਪਰਵਾਹ ਨਹੀਂ ਹੈ ਫਿਰ ਕਲੀਬ ਨੇ ਕਿਹਾ ਜੇ ਇਹ ਨਹੀਂ ਤਾਂ 9 ਨਦੀਆਂ ਤੇ 18 ਸਿੱਧੀਆਂ ਹੀ ਪ੍ਰਵਾਨ ਕਰ ਲਵੋ ਫਿਰ ਗੁਰੂ ਜੀ ਨੇ ਕਿਹਾ اے ਕਲਯੁਗ ਜੇਕਰ ਸਿੱਧ ਹੋ ਕੇ ਰਿਤਿਆ ਸਿੱਧੀਆਂ ਵਸ ਕਰ ਲਾਵਾਂ ਲੋਕਾਂ ਨੂੰ ਧੋਖੇ ਦੇ ਕੇ ਆਪਣੀਆਂ ਵਡਿਆਈਆਂ ਕਰਵਾਵਾਂ ਕਦੀ ਪ੍ਰਗਟ ਹੋ ਕੇ ਬੈਠ ਜਾਵਾਂ ਇਹਨਾਂ ਗੱਲਾਂ ਵਿੱਚ ਪੈ ਕੇ ਕਿਤੇ ਮੈਨੂੰ ਪਰਮਾਤਮਾ ਦਾ ਨਾਮ ਨਾ ਭੁੱਲ ਜਾਵੇ ਇਸ ਕਰਕੇ ਮੈਨੂੰ ਤੇਰੀ ਇਹ ਹੀ ਭੇਟ ਵੀ ਪਰਮਾਨ ਨਹੀਂ ਫਿਰ ਕਲਯੁਗ ਨੇ ਕਿਹਾ ਇਹ ਨਹੀਂ ਤਾਂ ਰਾਜਾ ਬਣ ਕੇ ਰਾਜ ਕਰੋ ਤਦ ਗੁਰੂ ਜੀ ਨੇ ਕਿਹਾ ਜੇਕਰ ਮੈਂ ਰਾਜਾ ਹੋ ਕੇ ਤਖਤ ਉੱਤੇ ਬੈਠ ਕੇ ਫੌਜ ਰੱਖਦਾ ਵਾਂ ਪ੍ਰਜਾ ਉੱਤੇ ਹੁਕਮ ਚਲਾਵਾਂ ਇਹ ਸਭ ਬੇਅਰਥ ਹੀ ਹੈ ਕਿਉਂਕਿ ਇਹ ਨਾ ਐਸਾ ਸੱਚ ਬੈ ਕੇ ਮਤਾਂ ਮੈਂ ਕਿਤੇ ਪਰਮਾਤਮਾ ਦਾ ਨਾਮ ਨਪੁਰ ਜਾਵਾਂ ਸੋ ਇਹਨਾਂ ਨੂੰ ਮੈਨੂੰ ਇਹ ਵੀ ਪਰਮਾਨ ਨਹੀਂ ਤਦ ਕਲਯੂਗ ਨੇ ਕਿਹਾ ਮਹਾਰਾਜ ਕਿ ਤੁਸੀਂ ਮੇਰੇ ਪੈਰੇ ਵਿੱਚ ਜੀਵਨ ਉਤਾਰਨ ਵਾਸਤੇ ਅਵਤਾਰ ਧਾਰਿਆ। ਮੈਂ ਤੁਹਾਡੇ ਚੰਨਾਂ ਵਿੱਚ ਹਾਜ਼ਰ ਹੋਇਆ ਹਾਂ। ਮੇਰੇ ਮਿਲਨ નિਸਫਲ ਕਿਉਂ ਕਰਦੇ ਹੋ? ਤੁਸੀਂ ਮੇਰੀ ਕੋਈ ਭੇਡ ਪ੍ਰਵਾਨ ਨਹੀਂ ਕੀਤੀ। ਜੇ ਤੁਸੀਂ ਮੇਰੀ ਭੇਡ ਲੈ ਲਹੋਗੇ, ਮੈਂ ਆਪਣੇ ਧੰਨ ਭਾਗ ਸਮਝਾਂਗਾ। ਤੇ ਕਲਯੁਗ ਦੇ ਆਸੇ ਦੀਨ ਬਚਨ ਸੁਣ ਕੇ ਗੁਰੂ ਜੀ ਨੇ ਕਿਹਾ, "ਜੇ ਤੇਰੀ ਭੇਡ ਦੇਣ ਦੀ ਇੱਛਾ ਹੋਵੇ, ਤਾਂ ਸਾਨੂੰ ਇਹ ਭੇਡ ਦੇ ਦੇ।" ਕਿ ਜਿਹੜਾ ਸਾਡਾ ਪ੍ਰੇਮੀ ਸਰਦਾਵਾ ਸਰਦਾਵਾਨ ਸਿਖਾਂ ਉਹਨਾਂ ਉੱਤੇ ਤੇਰੀ ਸੈਨਾ ਤਾਵਾਂ ਨਾ ਬੋਲੇ ਨਾਮ ਦਾ ਤੇ ਇਸ਼ਾਨਾਨ ਤੋਂ ਸਾਡੇ ਪ੍ਰੇਮੀਆਂ ਨੂੰ ਕਦੇ ਨਾ ਭੁੱਲਣਾ ਤੇਰੇ ਪ੍ਰਭਾਵ ਨਾਲ ਉਹਨਾਂ ਉੱਤੇ ਨਾ ਹੋਣ ਵਾਲੇ ਕੋਈ ਵੀ ਜ਼ੁਲਮ ਨਾ ਹੋਵੇ ਜਿਨ੍ਹਾਂ ਦੇ ਸਾਡੇ ਬਚਨਾ ਉੱਤੇ ਭਰੋਸਾ ਹੋਵੇ ਉਹਨਾਂ ਤੇ ਤੇਰੇ ਕਲਯੁਗ ਦੇ ਹਥਿਆਰ ਕੰਮ ਨਾ ਕਰਨ ਕਲਯੁਗ ਨੇ ਹੱਥ ਜੋੜ ਕੇ ਗਿਆ ਮਹਾਰਾਜ ਮੈਂ ਤੁਹਾਡਾ ਹੁਕਮ ਨਹੀਂ ਮੋੜ ਸਕਦਾ ਪਰ ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰਿਆਂ ਦੀ ਬੁੱਧੀ ਉਲਟ ਉਲਟਾ ਦਵਾਂ ਜਿਸ ਕਰਕੇ ਖੋਟੇ ਕਰਮ ਚੋਰੀ ਯਾਰੀ ਨਿੰਦਾ ਝੂਠ ਚੁਗਲੀ ਆਦਿ ਕਰਨ ਗੁਣੀਆਂ ਦਾ ਨਿਰਦਾਸ ਮੂਰਖਾਂ ਨੂੰ ਰਾਜਿਆਂ ਪਾਸੇ ਬਿਠਾਉਣਾ ਵਡਿਆਈਆਂ ਕਰਵਾਉਣੀਆਂ ਜਾਤ ਪਾਤ ਬਣਾਉਣੀ ਜਾਤ ਸੱਤ ਦਾ ਨਾਮ ਨਾਰਹਿਣ ਦੇਣਾ ਊਚ ਨੀਚ ਨੂੰ ਬਰਾਬਰ ਕਰ ਦੇਣਾ ਮੇਰੇ ਰਾਜ ਵਿੱਚ ਸੰਨਿਆਸੀ ਤੇ ਤਿਆਗੀ ਤਾਂ ਇਕੱਠਾ ਕਰਨਗੇ ਗ੍ਰਸਤੀ ਭੁੱਲ ਕੇ ਭੁੱਖੇ ਗ੍ਰਸਤੀ ਭੁੱਖੇ ਮਰਨਗੇ ਪਰ ਹੁਣ ਜਿਵੇਂ ਆਪ ਹੁਕਮ ਕਰੋ ਮੈਂ ਉਹੀ ਕਰਾਂਗਾ ਉਸ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸਾਨ ਹੋ ਕੇ ਕਿਹਾ ਤੇਰੇ ਰਾਜ ਸਮੇਂ ਵਿੱਚ ਪਰਮਾਤਮਾ ਦਾ ਬਹੁਤ ਜਸ ਵਧੇਗਾ ਜਦੋਂ ਕਾਲਿ ਸਤਿਉਗ ਵਿੱਚ ਲੱਖਾਂ ਬਰਿਆਂ ਵਿੱਚ ਤ੍ਰੈਤਾ ਵਿੱਚ 10000 ਸਾਲਾਂ ਵਿੱਚ ਦੁਆਪਰ ਵਿੱਚ ਹਜ਼ਾਰਾਂ ਸਾਲ ਹੁੰਦੇ ਸੀ ਉਹ ਤੇਰੇ ਸਮੇਂ ਵਿੱਚ ਥੋੜੇ ਸਮੇਂ ਵਿੱਚ ਹੀ ਸਾਦੇ ਸੁਖ ਪਾ ਲੈਣਗੇ ਜਿਹੜੇ ਪ੍ਰੇਮ ਨਾਲ ਹਰੀ ਕੀਰਤਨ ਕਰਨਗੇ ਉਹ ਤਤਕਾਲ ਹੀ ਪਾਪ ਸਾਗਰ ਨੂੰ ਉਤਾਰ ਜਾਣਗੇ ਜੇ ਤੂੰ ਰਤਨ ਮਣੀਆਂ ਦੀ ਭੇਟਾ ਦੇਣੀ ਹੈ ਚਾਹੁੰਦਾ ਹੈ ਤਾਂ ਉਹ ਅਸੀਂ ਆਪਣੇ ਚੌਥੇ ਗੁਰੂ ਰੂਪ ਵਿੱਚ ਲਵਾਵਾਂਗੇ ਇਹ ਬਚਨ ਸੁਣ ਕੇ ਕਲਯੁਗ ਨੇ ਬਹੁਤ ਪ੍ਰਸਾਨ ਹੋ ਕੇ ਨਮਸਕਾਰ ਕੀਤੀ ਅਤੇ ਕਿਹਾ ਜਿਹੜੇ ਸਿੱਖ ਤੁਹਾਡਾ ਬਚਨ ਕਮਾਉਣਗੇ ਮੈਂ ਉਹਨਾਂ ਦੇ ਨੇੜੇ ਵੀ ਨਹੀਂ ਲੱਗਾਂਗਾ ਇਹੋpropto ਦੇ ਕੇ ਕਲਯੁਗ ਨਮਸਕਾਰ ਕਰਦਾ ਹੈ ਤੇ ਗੁਰੂ ਜੀ ਨੂੰ ਵਿਦਾ ਲੈਂਦਾ ਹੈ ਤੇ ਗੁਰਨਾਨਕ ਦੇਵ ਜੀ ਨੇ ਕਲਯੁਗ ਨੂੰ ਇਸ ਤਰ੍ਹਾਂ ਆਪਣੇ ਆਪ ਨੂੰ ਦੂਰ ਕੀਤਾ ਕਲਯੁਗ ਤੋਂ ਇੱਕ ਵਾਦਾ ਲਿਆ ਜੋ ਵੀ ਸਿੱਖ ਗੁਰਨਾਨਕ ਦੇਵ ਜੀ ਦੀ ਉਚਾਰੀ ਹੋਈ ਬਾਣੀ ਪੜ੍ਹੇਗਾ ਉਹਨੂੰ ਕੋਈ ਵੀ ਤੇ ਵੀ ਕੋਈ ਵੀ ਨੁਕਸਾਨ ਨਹੀਂ ਪਹੁੰਚਾਣ ਪਾਵੇਗਾ ਤੁਹਾਡਾ ਕਦੇ ਵੀ ਮਨ ਉਲਟਾ ਨਹੀਂ ਜਾਵੇਗਾ ਗੁਰਨਾਨਕ ਦੇਵ ਜੀ ਦੀ ਉਚਾਰੀ ਬਾਣੀ ਪੜ੍ਹ ਕੇ ਆਪਾਂ ਹਮੇਸ਼ਾ ਕਲੀਉਮ ਦੀ ਕੁਰੀਤੀਆਂ ਤੋਂ ਦੂਰ ਰਵਾਂਗੇ ਨਸ਼ਾ ਚੋਰੀ ਇਸਤਰੀ ਦੇ ਪਿੱਛੇ ਪੈਣਾ ਜਾਂ ਐਸਾ ਤੁਹਾਡੇ ਮਨ 'ਚ ਕਦੀ ਵੀ ਖਿਆਲ ਨਹੀਂ ਆਵੇਗਾ ਤੇ ਅੱਜ ਦੀ ਕਥਾ ਆਪ ਐਥੇ ਹੀ ਸਮਾਪਤ ਕਰਦੇ ਹਾਂ ਤੇ ਕਥਾ ਸਮਾਪਤੀ ਤੋਂ ਪਹਿਲਾਂ ਮੈਂ ਤੁਹਾਡੇ ਚਰਣਾਗੇ ਅਰਦਾਸ ਕਰੂੰਗਾ ਜੇ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਗੁਰੂ ਨਾਨਕ ਦੇਵ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਕਮੈਂਟਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਕਿਰਪਾਵਾਂ ਪਾਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ